ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Meri Kalam Meri Awaz ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਰਹਿ ਰਹੇ ਹੋਵੋਗੇ। ਵਾਹਿਗੁਰੂ ਦਾ ਓਟ ਆਸਰਾ ਤੁਹਾਡੇ ਤੇ ਬਣਿਆ ਰਹੇ, ਪਰਮਾਤਮਾ ਤੁਹਾਡੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ। ਸਾਉਣ ਦਾ ਮਹੀਨਾ ਤਕਰੀਬਨ ਖਤਮ ਹੋਣ ਤੇ ਆਇਆ ਹਨਾ, ਤੇ ਮੇਰਾ ਵੀ ਜੀ ਕਰਿਆ ਹੈ ਤੁਹਾਡੇ ਨਾਲ ਗੱਲਾਂ ਕਰਨ ਨੂੰ। ਲਗਭਗ ਸਾਰੇ ਕਿਤੇ ਰੱਖੜੀ ਕੱਲ੍ਹ ਸੀਗੀ, ਤੀਆਂ ਦੀ ਜਿਹੜੀ ਸਮਾਪਤੀ ਆ ਉਹ ਹੋ ਚੁੱਕੀ ਹੈਗੀ। ਹੁਣ ਕਈਆਂ ਜਗ੍ਹਾ ਤੇ ਕਈ ਕਈ ਦਿਨ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕਈਆਂ ਜਗ੍ਹਾ ਤੇ ਹੁਣੇ ਸਟੇਜੀ ਤੀਆਂ ਨੇਗੀਆਂ, ਕਈਆਂ ਜਗ੍ਹਾ ਤੇ ਇੱਕ ਜਾਂ ਦੋ ਦਿਨ ਮਨਾਇਆ ਗਿਆ ਗਾ। ਤੇ ਇਸੇ ਦੇ ਸੰਬੰਧ ਵਿੱਚ ਹੀ ਮੈਂ ਮਤਲਬ ਦਿਲ ਕਰਦਾ ਸੀ ਗੱਲਾਂ ਕਰਨ ਨੂੰ। ਪਿੰਡ ਸਾਡੇ ਵੀ ਤੀਆਂ ਭਰੀਆਂ, ਬਹੁਤ ਸਾਰੀਆਂ ਕੁੜੀਆਂ ਆਈਆਂ ਹਨਾ, ਸਾਰਿਆਂ ਨੂੰ ਮਿਲੇ, ਚਾਚੀਆਂ, ਤਾਈਆਂ, ਦਾਦੀਆਂ ਨੂੰ, ਬਹੁਤ ਵਧੀਆ ਲੱਗਿਆ। ਪਰ ਉਹ ਗੱਲ ਉਹੀ ਹੈ ਵੀ ਕਹਿੰਦੇ ਵੀ ਨਵੀਂ ਪਨੀਰੀ ਨੂੰ ਆਪਾਂ ਤੀਆਂ ਸਿਖਾਉਣੀਆਂ ਨੇ, ਨਵੀਂ ਪਨੀਰੀ ਨੂੰ ਤੀਆਂ ਕਿਵੇਂ ਸਿਖਾਵਾਂਗੇ ਜੀ? ਗਿੱਧਾ ਤਾਂ ਕੁੜੀਆਂ ਪਾਉਂਦੀਆਂ ਨਹੀਂ ਹੈਗੀਆਂ। ਜਦੋਂ ਮਤਲਬ ਡੀਜੇ ਕਰੇ ਨਾ, ਮਾਮੀ ਜੀ ਨੇ ਸਾਨੂੰ ਦੱਸਿਆ ਵੀ ਡੀਜੇ ਵਗੈਰਾ ਬੁੱਕ ਕਰੇ ਨੇ ਹਨਾ, ਚਲੋ ਠੀਕ ਹੈ, ਇਹ ਜ਼ਰੂਰਤ ਹੋ ਗਈ, ਬੱਚੇ ਅੱਜ ਕੱਲ੍ਹ ਡੀਜਿਆਂ ਤੇ ਨੱਚਦੇ ਨੇ। ਪਰ ਜਦੋਂ ਮਤਲਬ ਅਸੀਂ ਉਹਨਾਂ ਨੂੰ ਕਿਹਾ ਵੀ ਗਿੱਧਾ ਪਾ ਲੈਣਗੇ, ਵੀ ਤੀਆਂ ਤੇ ਤਾਂ ਗਿੱਧਾ ਹੁੰਦਾ, ਵੀ ਪਹਿਲਾਂ ਕਿਹੜੇ ਡੀਜੇ ਹੁੰਦੇ ਸੀ, ਕਹਿੰਦੇ ਨਹੀਂ, ਕਿਸੇ ਨੂੰ ਬੋਲੀ ਨਹੀਂ ਆਉਂਦੀ ਹੈਗੀ। ਜਦੋਂ ਗਿੱਧਾ ਪਾਉਣ ਲੱਗੀਆਂ, ਜਿੰਨਾ ਜਿਹੜੇ ਛੋਟੀ ਉਮਰ ਦੀਆਂ ਕੁੜੀਆਂ ਨੇ, ਉਹਨਾਂ ਨੇ ਕਿਸੇ ਨੇ ਵੀ ਨਾ ਤਾੜੀ ਵਜਾਈ, ਨਾ ਕੋਈ ਬੋਲੀ ਪਾਈ। ਮਤਲਬ ਉਹ ਅਫਸੋਸੀਆਂ ਖੜੀਆਂ ਰਹੀਆਂ ਨੇ, ਜਿਵੇਂ ਉਹਨਾਂ ਨੂੰ ਸੋਗ ਹੋ ਰਿਹਾ ਹੋਵੇ, ਉਹ ਵੇਟ ਕਰ ਰਹੀਆਂ ਹੋਣ ਵੀ ਇਹ ਕਦੋਂ ਹਟਣਗੀਆਂ, ਇਹ ਕਿਉਂ ਮਤਲਬ ਬੋਰ ਕਰ, ਵੀ ਮਤਲਬ ਅਸੀਂ ਜਿਵੇਂ ਉਹਨਾਂ ਨੂੰ ਬੋਰ ਕਰ ਰਹੇ ਹੋਈਏ ਹਨਾ, ਕਿਉਂਕਿ ਉਹਨਾਂ ਦੀ ਸਮਝ ਹੀ ਨਹੀਂ ਸੀ ਆ ਰਹੀ ਵੀ ਜਦੋਂ ਜੇ ਡੀਜੇ ਤਾਂ ਆਪਾਂ ਦੇਖੋ ਕੋਈ ਵਿਆਹ ਸ਼ਾਦੀ ਹੈ, ਕੋਈ ਖੁਸ਼ੀ ਦਾ ਪ੍ਰੋਗਰਾਮ, ਆਪਾਂ ਉੱਥੇ ਵੀ ਲਾ ਲੈਂਦੇ ਹਾਂ, ਮਨਪਸੰਦ ਦੇ ਗਾਣੇ ਲਾ ਕੇ ਨੱਚ ਲੈਂਦੇ ਹਾਂ। ਪਰ ਤੀਆਂ ਦਾ ਮਤਲਬ ਡੀਜੇ ਨਹੀਂ ਸੀ ਜੀ। ਤੀਆਂ ਦਾ ਮਤਲਬ ਇਹ ਸੀਗਾ ਵੀ ਚਲੋ ਹੁਣ ਫੋਨਾਂ ਤੇ ਵੀ ਬੰਦਾ ਗੱਲਾਂ ਕਰ ਲੈਂਦਾ ਹੈਗਾ। ਅੱਗੇ ਕੁੜੀਆਂ ਸਿਰਫ ਤੀਆਂ 'ਚ ਹੀ ਇਕੱਠੀਆਂ ਹੁੰਦੀਆਂ, ਜਿਹੜਾ ਆਪਦੇ ਸਹੁਰਿਆਂ ਵੱਲੋਂ ਗੁੱਭ ਗਵਾਟ ਸੀਗਾ ਉਹ ਕੱਢ ਲੈਂਦੀਆਂ ਸੀਗੀਆਂ, ਬੋਲੀਆਂ ਰਾਹੀਂ ਹੱਸ ਖੇਡ ਲੈਂਦੀਆਂ, ਗੱਲਾਂ ਵੀ ਕਰ ਲੈਂਦੀਆਂ। ਹੁਣ ਨਾ ਤਾਂ ਜੀ ਕੋਈ ਗੱਲਾਂ ਕਰਦਾ ਹੈ ਤੇ ਨਾ ਕੋਈ ਬੋਲੀਆਂ ਪਾਉਂਦਾ ਹੈ। ਬਸ ਹੁਣ ਸਿਰਫ ਡੀਜੇ ਲੱਗਿਆ ਹੁੰਦਾ ਹੈ ਤੇ ਉਹਦੇ ਉੱਤੇ ਨੱਚੀ ਜਾਂਦੀਆਂ ਨੇ ਕੁੜੀਆਂ। ਜੇ ਮਤਲਬ 10 ਮਿੰਟ ਵੀ ਅਸੀਂ ਨੇ ਡੀਜੇ ਵਿੱਚ ਦੀ ਬੰਦ ਕਰਵਾਤਾ ਮਾਮੀ ਜੀ ਨੇ ਵੀ ਚਾਹ ਪਾਣੀ ਜਾਂ ਕੁਝ ਤੁਸੀਂ ਖਾ ਪੀ ਲਓ, ਪਰ ਕਿਸੇ ਨੂੰ ਉਹ ਚੰਗਾ ਨਹੀਂ ਲੱਗਿਆ। ਨਵੀਂ ਪਨੀਰੀ ਦੀਆਂ ਬੱਚੀਆਂ ਨੇ ਜਿਹੜੀਆਂ, ਉਹਨਾਂ ਨੂੰ, ਜਿਹੜੀ ਸਾਡੀ ਉਮਰ ਦੇ ਨੇ ਉਹਨਾਂ ਨੂੰ ਤਾਂ ਲੱਗ ਰਿਹਾ ਸੀ ਵੀ ਹਾਂ ਦੇਖੀ ਆਪਾਂ ਐਵੇਂ ਕਰਦੇ ਹੁੰਦੇ ਸੀਗੇ, ਬੋਲੀਆਂ ਪਾਉਂਦੇ ਸੀ, ਨੱਚਦੇ ਸੀ, ਵੀ ਆਪਾਂ ਹੁਣ ਵੀ ਐਵੇਂ ਹੀ ਕਰੀਏ। ਪਰ ਪ੍ਰਬੰਧ ਬਹੁਤ ਵਧੀਆ ਕੀਤਾ ਹੋਇਆ ਸੀ, ਪਰ ਉਹ ਗੱਲ ਬਣੀ ਨਹੀਂ ਹੈਗੀ ਵੀ ਜਿਹੜਾ 25 ਸਾਲ ਪਹਿਲਾਂ ਅਸੀਂ ਤੀਆਂ ਮਨਾਉਂਦੇ ਸੀਗੇ। ਤੇ ਬਾਕੀ ਸਹੇਲੀਆਂ ਨੂੰ ਮਿਲ ਕੇ ਬਹੁਤ ਜ਼ਿਆਦਾ ਖੁਸ਼ੀ ਹੋਈ, ਉਹਨਾਂ ਨਾਲ ਦੁੱਖ ਸੁੱਖ ਕੀਤਾ। ਕਈਆਂ ਨੂੰ ਤਾਂ ਹੁਣ ਉਹ 25 ਸਾਲ ਪਹਿਲਾਂ ਦੇ ਹੀ ਮਿਲੇ ਹੋਏ ਸੀਗੇ, ਮਿਲੇ ਵੀ ਨਹੀਂ ਸੀ ਹਨਾ। ਤੇ ਕੁੜੀਆਂ ਫਿਰ ਫੋਨ ਤੇ ਪੁੱਛੀ ਗਈਆਂ ਵੀ ਆਉਂਗੇ, ਆਉਂਗੇ ਇੱਕ ਦੂਜੇ ਨੂੰ, ਚਲੋ ਇਕੱਠੀਆਂ ਹੋ ਕੇ ਚਲੀਆਂ ਗਈਆਂ। ਵਧੀਆ ਲੱਗਿਆ, ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਸਾਨੂੰ ਤੀਆਂ ਤੇ ਬੁਲਾਇਆ। ਤੇ ਪਰ ਗਿੱਧਾ ਅਲੋਪ ਹੋ ਗਿਆ ਜੀ ਬਿਲਕੁਲ। ਇਹ ਤਾਂ ਹੁਣ ਹਜੇ ਵਿਆਹ ਸ਼ਾਦੀ 'ਚ ਤਾਂ ਫੇਰ ਵੀ ਗਿੱਧਾ ਗੁੱਧਾ ਪੈ ਜਾਂਦਾ, ਹੁਣ ਤਾਂ ਤੀਆਂ ਵਾਲਾ ਗਿੱਧਾ ਤਾਂ ਬਿਲਕੁਲ ਅਲੋਪ ਹੋ ਗਿਆ। ਤੀਆਂ ਵਾਲੀਆਂ ਕਿਸੇ ਨੂੰ ਬੋਲੀਆਂ ਹੀ ਨਹੀਂ ਆਉਂਦੀਆਂ।
ਤੀਆਂ ਵਾਲੀਆਂ ਨਾ ਕਿਸੇ ਨੂੰ ਬੋਲੀਆਂ ਕਿ ਤੀਆਂ ਦੇ ਉੱਤੇ ਕੀ ਹੁੰਦਾ ਸੀਗਾ, ਬੋਲੀਆਂ ਹੁੰਦੀਆਂ ਵੀਰਾਂ ਦੀਆਂ, ਭਰਜਾਈਆਂ ਦੀਆਂ ਤੇ ਜਠਾਣੀਆਂ ਦੀਆਂ, ਜੇਠਾਂ ਦੀਆਂ, ਸੱਸਾਂ ਦੀਆਂ। ਤੀਆਂ ਦੀਆਂ ਬੋਲੀਆਂ ਪਤਾ ਕੀ ਹੁੰਦੀਆਂ ਸੀ? ਥੋੜ੍ਹੇ ਥੋੜ੍ਹੇ ਨਹੋਰੇ, ਤਾਨੇ, ਮਿਹਣੇ ਤੇ ਹਾਸਾ ਮਜ਼ਾਕ ਰਿਸ਼ਤਿਆਂ ਦੇ ਵਿੱਚ। ਤੇ ਉਹ ਬਸ ਹੁਣ ਹੈ ਹੀ ਨਹੀਂ। ਜਿਵੇਂ ਕਹਿੰਦੇ ਵੀ ਅੱਗੋਂ ਸੱਸ ਬਘਿਆੜੀ ਟੱਕਰੀ, ਮਾਪਿਆਂ ਨੇ ਰੱਖੀ ਲਾਡਲੀ। ਪਤਾ ਨਹੀਂ ਤਾਂ ਜੀ ਹੁਣ ਸੱਸਾਂ ਬਘਿਆੜੀਆਂ ਨਹੀਂ ਰਹੀਆਂ ਹੈਗੀਆਂ। ਸਹੀ ਗੱਲ ਆ ਵੀ ਕੁੜੀਆਂ ਨੇ ਜਿਹੜਾ ਬੋਲਦੀਆਂ ਰਹਿੰਦੀਆਂ ਨੇ, ਹੁਣ ਕੱਢਦੀਆਂ ਰਹਿੰਦੀਆਂ ਨੇ ਆਪਦੇ ਮਨ ਦੀ ਭੜਾਸ, ਅੱਗੇ ਸਿਰਫ ਤੀਆਂ 'ਚ ਹੀ ਜਾ ਕੇ ਕੱਢਦੀਆਂ ਸੀਗੀਆਂ। ਠੀਕ ਹੈ, ਹੋ ਸਕਦਾ ਪਤਾ ਨਹੀਂ ਇਹੀ ਕਾਰਨ ਹੋ ਸਕਦਾ। ਬਾਕੀ ਤੀਆਂ ਦਾ ਹੁਣ ਸਾਰੇ ਕਿਤੇ ਐਂਡ ਹੋ ਚੁੱਕਿਆ, ਕਿਉਂਕਿ ਰੱਖੜੀ ਤੱਕ ਹੀ ਹੁੰਦਾ ਤੀਆਂ ਦਾ ਤਿਉਹਾਰ। ਪਹਿਲਾਂ ਵਾਲੇ ਟਾਈਮ ਦੇ ਵਿੱਚ ਤਾਂ ਜਦੋਂ ਕੁੜੀਆਂ ਤੀਆਂ ਦੇਖਣ ਆਉਂਦੀਆਂ, 15 ਦਿਨ ਤੀਆਂ ਲੱਗਦੀਆਂ ਹੁੰਦੀਆਂ ਸੀਗੀਆਂ, ਤੇ ਜਦੋਂ ਜਾਂ ਪਹਿਲੇ ਪੱਖ ਦੀਆਂ ਹੁੰਦੀਆਂ ਜਾਂ ਪਿਛਲੇ ਪੱਖ ਦੀਆਂ, ਫਿਰ ਜਦੋਂ ਰੱਖੜੀ ਤੋਂ ਇੱਕ ਦਿਨ ਪਹਿਲਾਂ ਸਮਾਪਤੀ ਹੋ ਜਾਂਦੀ ਸੀਗੀ ਤੀਆਂ ਦੀ, ਤੇ ਫਿਰ ਉਸ ਰੱਖੜੀ ਬੰਨ੍ਹ ਕੇ ਕੁੜੀਆਂ ਸੰਧਾਰਾ ਪੇਕਿਆਂ ਤੋਂ ਲੈ ਕੇ ਜਾਂਦੀਆਂ ਹੁੰਦੀਆਂ ਸੀਗੀਆਂ। ਕੁੜੀਆਂ ਬਿਸਕੁਟ ਕਰਾਏ ਹੁੰਦੇ ਸੀ ਤੇ ਮੱਠੀਆਂ ਹੁੰਦੀਆਂ ਸੀ। ਤੀਆਂ ਦੇ ਸੰਧਾਰੇ ਵਿੱਚ ਕੋਈ ਮਠਾਈ ਨਹੀਂ ਸੀ ਹੁੰਦੀ, ਬਿਸਕੁਟ ਤੇ ਮੱਠੀਆਂ ਹੁੰਦੀਆਂ ਸੀ, ਘਰੇਲੂ ਸਮਾਨ ਹੁੰਦਾ ਸੀ। ਤੇ ਉਹ ਪੇਕਿਆਂ ਤੋਂ ਕੁੜੀਆਂ ਖੁਦ ਲੈ ਕੇ ਜਾਂਦੀਆਂ ਹੁੰਦੀਆਂ ਸੀਗੀਆਂ। ਕਈਆਂ ਦੇ ਭਰਾ ਛੱਡ ਕੇ ਆਉਂਦੇ ਹੁੰਦੇ, ਨਾਲੇ ਸੰਧਾਰਾ ਛੱਡ ਆਉਂਦੇ, ਨਾਲੇ ਆਪਣੀ ਧੀ ਭੈਣ ਨੂੰ ਛੱਡ ਆਉਂਦੇ, ਜਾਂ ਫਿਰ ਕਈਆਂ ਦੇ ਹਸਬੈਂਡ ਲੈ ਕੇ ਜਾਂਦੇ ਆ ਕੇ, ਹਨਾ, ਜਿਵੇਂ ਜਿਵੇਂ ਕਿਸੇ ਦੇ ਘਰ ਦਾ ਮਾਹੌਲ ਹੁੰਦਾ ਸੀ। ਚਲੋ ਹੁਣ ਭਰਾ ਹਨਾ ਸੰਧਾਰੇ ਪਹਿਲਾਂ ਦੇ ਆਉਂਦੇ ਨੇ ਜੀ, ਚਲੋ ਮਿਲ ਆਉਂਦੇ ਨੇ ਬਹਾਨੇ ਨਾਲ। ਹੁਣ ਇੱਕ ਤਾਂ ਇਹ ਝੋਨੇ ਦੀ ਰੁੱਤ ਹੁੰਦੀ ਹੈ, ਇਹਦੇ ਵਿੱਚ 2-3 ਮਹੀਨੇ ਤਾਂ ਨਿਕਲਣ ਹੀ ਨਹੀਂ ਹੁੰਦਾ ਹੈਗਾ। ਅੱਜ ਕੱਲ੍ਹ ਆ ਕੇ ਥੋੜ੍ਹਾ ਜਿਹਾ ਜੀਰੀ ਦੇ ਵਿੱਚ ਪਾਣੀ ਜਿਹੜਾ ਖੜਨ ਲੱਗ ਜਾਂਦਾ, ਫਿਰ ਇਸ ਬਹਾਨੇ ਭਾਈਆਂ ਭਰਜਾਈ ਆ ਜਾਂਦੇ ਨੇਗੇ। ਤੇ ਬਾਕੀ ਹੁਣ ਕੱਲ੍ਹ ਜਿਹੜਾ ਰੱਖੜੀ ਦਾ ਤਿਉਹਾਰ ਆ ਉਹ ਮਨਾਇਆ ਸਾਰਿਆਂ ਨੇ। ਜਦੋਂ ਪਿਛਲੇ ਐਤਵਾਰ ਜਦੋਂ ਤੀਆਂ ਲੱਗੀਆਂ ਨੇ, ਜਿਸ ਦਿਨ ਸਾਡੇ ਪਿੰਡ ਤੀਆਂ ਭਰੀਆਂ ਨੇ, ਉਸ ਦਿਨ ਕੱਲਾ ਉੱਥੇ ਨਹੀਂ ਤੀਆਂ ਭਰੀਆਂ, ਜਗ੍ਹਾ ਜਗ੍ਹਾ ਹਰੇਕ ਪਿੰਡ ਦੇ ਵਿੱਚ ਤੀਆਂ ਭਰੀਆਂ ਨੇਗੀਆਂ, ਹਨਾ। ਉਸ ਦਿਨ ਵੀ ਅਸੀਂ ਦੇਖਿਆ, ਜਦੋਂ ਜਾਂਦੇ ਜਾਂਦੇ ਅਸੀਂ ਹੋਟਲ ਤੋਂ ਮਠਿਆਈ ਲੈਂਦੇ ਸੀ, ਹੋਟਲ ਦੇ ਉੱਤੇ ਸਾਨੂੰ ਅੱਧਾ ਘੰਟਾ ਅਸੀਂ ਖੜ੍ਹੇ ਰਹੇ, ਸਾਡੀ ਅੱਧੇ ਘੰਟੇ ਬਾਅਦ ਵਾਰੀ ਆਈ। ਕਿਉਂਕਿ ਤੀਆਂ ਕੁੜੀਆਂ ਨੂੰ ਹਨਾ ਟਾਈਮ ਹੀ ਨਹੀਂ ਹੈਗਾ, ਆਪਦੀ ਕਬੀਲਦਾਰੀ ਦੇ ਵਿੱਚ ਇੰਨੀਆਂ ਉਲਝ ਗਈਆਂ। ਫਿਰ ਉਹਨਾਂ ਨੇ ਸੋਚਣਾ ਵੀ ਅੱਜ ਐਤਵਾਰ ਹੈ, ਤੀਆਂ ਵੀ ਦੇਖ ਆਵਾਂਗੇ, ਰੱਖੜੀ ਵੀ ਬੰਨ੍ਹ ਆਵਾਂਗੇ, ਵੱਧ ਤੋਂ ਵੱਧ ਇੱਕ ਰਾਤ। ਕਈਆਂ ਦਾ ਤਾਂ ਵਿਚਾਰੀਆਂ ਦਾ ਅਸੀਂ ਦੇਖਿਆ 5 ਵਜੇ ਧਾਰਾਂ ਦਾ ਟਾਈਮ ਹੋਇਆ ਤੇ ਉਹਨਾਂ ਨੇ ਸਾਰੀਆਂ ਨੂੰ ਉੱਥੇ ਹੀ ਛੱਡ ਕੇ ਵੀ ਭਈ ਮੈਂ ਧਾਰਾਂ ਕੱਢਣੀਆਂ ਨੇ। ਕਬੀਲਦਾਰੀਆਂ ਦੇ ਵਿੱਚ ਆਪਾਂ ਇੰਨੇ ਉਲਝ ਜਾਂਦੇ ਆ, ਕੰਮ ਧੰਦੇ ਆਪਾਂ ਨੂੰ ਕਰਨੇ ਪੈਂਦੇ ਨੇ ਹਨਾ, ਆਪਦੇ ਕੰਮ, ਮਤਲਬ ਤਿੱਥ ਤਿਉਹਾਰ ਤਾਂ ਚਲੋ ਕਦੇ ਆਉਂਦਾ ਹੈ, ਕੰਮ ਤਾਂ ਆਪਾਂ ਨੂੰ ਰੋਜ਼ ਹੀ ਚਾਹੀਦੇ ਨੇ। ਵੀ ਮਤਲਬ ਕਹਿਣ ਦਾ ਭਾਵ ਇਹ ਹੈਗਾ ਵੀ ਹੁਣ ਘਰੇਲੂ ਝੰਜਟਾਂ ਦੇ ਵਿੱਚ ਉਹ ਖੁਸ਼ੀਆਂ ਜਿਹੜੀਆਂ ਆਪਾਂ ਲੱਭਦੇ ਆ, ਹੁਣ ਅਲੋਪ ਹੋ ਗਈਆਂ। ਤੇ ਬਾਕੀ ਜਾ ਕੇ ਵਧੀਆ ਲੱਗਦਾ ਹੈ। ਕੁੜੀਆਂ ਨੂੰ ਇਹ ਨਾ ਕਿਹਾ ਕਰੋ ਵੀ ਇਹ ਆਪਣੇ ਸਿੱਖ ਇਤਿਹਾਸ 'ਚ ਨਹੀਂ ਆਉਂਦਾ। ਮੰਨਦੇ ਆ ਜੀ ਆਪਣੇ ਸਿੱਖ ਇਤਿਹਾਸ 'ਚ ਨਹੀਂ ਆਉਂਦਾ, ਪਰ ਜੇ ਆਪਦੀ ਖੁਸ਼ੀ ਲਈ ਕੁੜੀਆਂ ਹੱਸ ਖੇਡ ਲੈਂਦੀਆਂ ਨੇ ਤਾਂ ਕੋਈ ਇਹਦੇ ਵਾਸਤੇ ਬਹੁਤਾ ਕੋਈ ਵੱਡਾ ਗੁਨਾਹ ਨਹੀਂ ਕਰ ਲਿਆ ਉਹਨਾਂ ਨੇ। ਕੋਈ ਮੇਰੇ ਵਰਗੀਆਂ ਦੁਖਿਆਰੀ ਭੈਣਾਂ ਹੁੰਦੀਆਂ ਨੇ ਜਿਹੜੀਆਂ ਜਾ ਕੇ ਕੁਛ ਟਾਈਮ ਲਈ ਆਪਦਾ ਦੁੱਖ ਦਰਦ ਭੁੱਲ ਜਾਂਦੀਆਂ ਨੇ, ਹਨਾ। ਕਿਸੇ ਨੂੰ ਸਜਿਆ ਦੇਖ ਕੇ ਜੀ ਕਰ ਆਉਂਦਾ ਹੁੰਦਾ ਵੀ ਮੈਂ ਵੀ ਚੰਗਾ ਪਾ ਲਾਂ, ਮੈਂ ਵੀ ਚੰਗਾ ਖਾ ਲਾਂ, ਹਨਾ। ਤੇ ਬਾਕੀ ਰੱਖੜੀ ਹੈ ਜਿਹੜੀ ਸਾਰਿਆਂ ਨੇ ਜ਼ਿਆਦਾਤਰ ਉਦਣ ਮਨਾ ਲਈ, ਬਾਕੀ ਜਿਹੜੀਆਂ ਰਹਿੰਦੀਆਂ ਸੀਗੀਆਂ ਭੈਣਾਂ ਕੱਲ੍ਹ ਬੰਨ੍ਹ ਕੇ ਆਈਆਂ ਹੋਣਗੀਆਂ ਰੱਖੜੀ। ਤੇ ਰੱਖੜੀ ਇਕੱਲਾ ਇਹ ਨਹੀਂ ਹੈਗਾ ਵੀ ਆਪਾਂ ਵੀਰਾਂ ਤੋਂ ਕੁਛ ਲੈਣ ਜਾਣਾ। ਹੁਣ ਹਰੇਕ ਭੈਣ ਇਹ ਚੀਜ਼ ਨੂੰ ਸਮਝਦੀ ਹੈ, ਹਨਾ। ਉਹ ਆਪਣੇ ਭਰਾ ਨੂੰ ਜਿਹੜਾ ਐ ਹੁੰਦਾ ਵੀ ਮੈਂ ਆਪਦੇ ਭਰਾ ਦੇ ਗੁੱਟ ਤੇ ਜਿਹੜੀ ਰੱਖੜੀ ਬੰਨ੍ਹ ਕੇ ਖੁਸ਼ੀ ਮਿਲਦੀ ਹੈਗੀ, ਉਹ ਮਤਲਬ ਭੈਣ ਦਾ ਮਾਣ ਸਤਿਕਾਰ ਹੁੰਦਾ। ਮੈਂ ਵੀ ਬੰਨ੍ਹੀ ਆ ਰੱਖੜੀ, ਮੇਰੀ ਵੀ ਕੱਲ੍ਹ ਨਣਦਾਂ ਆਈਆਂ ਸੀਗੀਆਂ ਤੇ ਇੱਕ ਮੈਨੂੰ ਵੀ ਰੱਖੜੀ ਬੰਨ੍ਹ ਕੇ ਗਈਆਂ ਨੇਗੀਆਂ ਉਹ। ਬਹੁਤ ਵਧੀਆ ਲੱਗਦਾ ਹਨਾ। ਚਲੋ ਮੈਂ ਉਹਨਾਂ ਦੇ ਭਰਾ ਦੀ ਥਾਂ ਤੇ ਆਪਦੇ ਭਤੀਜੇ ਨੂੰ ਵੀ ਬੰਨ੍ਹ ਕੇ ਗਈਆਂ ਨੇ, ਮੇਰੇ ਵੀ ਬੰਨ੍ਹ ਕੇ ਗਈਆਂ ਨੇ, ਵੀ ਵਧੀਆ ਲੱਗਦਾ ਗਾ ਹਨਾ। ਤੇ ਇਹ ਰਿਸ਼ਤਿਆਂ ਨੂੰ ਸੰਜੋ ਕੇ ਰੱਖਣਾ ਪੈਂਦਾ ਜੀ। ਦੇਖੋ, ਬਿਖਰਦੇ ਬਿਖਰਦੇ ਬਿਖਰ ਜਾਂਦੇ ਨੇ, ਜੇ ਇੱਕ ਬੰਦਾ ਕਿੰਨਾ ਕੁ ਚਿਰ ਸੰਜੋ ਲੂਗਾ ਹਨਾ। ਕੁੜੀਆਂ ਨੂੰ ਵੀ ਚਾਹੀਦਾ, ਭਰਜਾਈਆਂ ਨੂੰ ਵੀ ਚਾਹੀਦਾ ਵੀ ਘਰੇ ਆਈਆਂ ਭੈਣਾਂ ਨੂੰ ਮੱਥੇ ਵੱਟ ਨਾ ਪਾਉਣ। ਕੀ ਲੈ ਜਾਣਗੀਆਂ? ਕੋਈ ਭੁੱਖਾ ਨਹੀਂ ਹੁੰਦਾ ਜੀ, ਕੋਈ ਸੂਟਾਂ ਦਾ ਭੁੱਖਾ ਨਹੀਂ ਹੁੰਦਾ, ਕੋਈ ਪੈਸਿਆਂ ਦਾ ਭੁੱਖਾ ਨਹੀਂ ਹੁੰਦਾ। ਜੇ ਕੋਈ ਮਾਣ ਸਤਿਕਾਰ ਨਾਲ ਦੇ ਰਿਹਾ, ਸਿਰ ਮੱਥੇ ਲਾ ਕੇ ਫੜੋ। ਜੇ ਮਤਲਬ ਕਿਸੇ ਤੋਂ ਨਹੀਂ ਦਿੱਤੇ ਜਾਂਦੇ, ਉਹਦੇ ਤੇ ਇਤਰਾਜ਼ਗਿਰੀ ਨਾ ਕਰੋ, ਹਨਾ। ਇਹ ਨਹੀਂ ਹੁੰਦਾ ਵੀ ਜੇ ਤੁਸੀਂ ਡੱਬਾ ਲੈ ਕੇ ਆਏ ਹੋ, ਤੁਸੀਂ ਉਹਦਾ ਮੁੱਲ ਲੈਣਾ। ਠੀਕ ਹੈ, ਕਿਸੇ ਭਾਈ ਦੀ ਗੁੰਜਾਇਸ਼ ਹੁੰਦੀ ਹੈ, ਕਿਸੇ ਦੀ ਨਹੀਂ ਹੁੰਦੀ। ਜੇ ਭੈਣ ਮਤਲਬ ਆਪਦੇ ਘਰੇ ਰੱਜੀ ਪੁੱਜੀ ਹੈ ਹਨਾ ਪੈਸਿਆਂ ਦੇ ਵਿੱਚ, ਤੇ ਉਹ ਆਪਦੇ ਭਰਾ ਦੀ ਥੋੜ੍ਹੀ ਜਿਹੀ ਮਦਦ ਵੀ ਕਰ ਦੂਗੀ। ਉਹ ਕੋਈ ਉਹਦੇ ਵਾਸਤੇ ਗਿਫਟ ਵੀ ਲੈ ਆਊਗੀ, ਕੋਈ ਹਨਾ ਮਿਠਾਈ ਲੈ ਆਊ, ਆਪਦੇ ਭਤੀਜੇ ਭਤੀਜੀਆਂ ਵਾਸਤੇ ਚੀਜ਼ ਲੈ ਆਊਗੀ। ਕੋਈ ਖਾਸ ਗੱਲ ਨਹੀਂ ਹੁੰਦੀ। ਇਹ ਨਹੀਂ, ਮਾਵਾਂ ਨੂੰ ਵੀ ਚਾਹੀਦਾ ਵੀ ਇਹ ਨਾ ਕਹਿਣ, ਮੇਰੀ ਧੀ ਨੇ ਤਾਂ ਇੰਨਾ ਖਰਚਾ ਕੀਤਾ ਹੈ, ਮੇਰੀ ਧੀ ਨੂੰ ਆਹ ਦਿੱਤਾ ਨਹੀਂ, ਆਹ ਨਹੀਂ ਦਿੱਤਾ। ਨਾ ਜੀ, ਇਹ ਬਹੁਤ ਗਲਤ ਗੱਲ ਹੈਗੀ ਹਨਾ। ਜੇ ਭਰਾ ਮਦਦ ਦੇ ਯੋਗ ਹੈ ਤਾਂ ਭਰਾ ਕਰੋ, ਜੇ ਭੈਣ ਮਦਦ ਦੇ ਯੋਗ ਹੈ ਤਾਂ ਭੈਣ ਮਦਦ ਜ਼ਰੂਰ ਕਰੇ ਹਨਾ ਆਪਦੇ ਭਰਾ ਦੀ, ਕਿਉਂਕਿ ਜਦੋਂ ਆਪਾਂ ਮਤਲਬ ਛੋਟੇ ਹੁੰਦੇ ਸੀਗੇ, ਕਿੰਨਾ ਇੱਕ ਚੀਜ਼ ਨੂੰ ਆਪਾਂ ਵੰਡ ਕੇ ਖਾ ਲੈਂਦੇ ਸੀ ਸਾਰੇ ਹਨਾ। ਤੇ ਉਹ ਮਨਮੋਹਨ ਵਾਰਸ ਦੀ ਮੈਂ ਇੱਕ ਉਹ ਗੱਲ ਮੈਨੂੰ ਯਾਦ ਆ ਗਈ। ਉਹ ਕਹਿੰਦੇ ਸੀ ਵੀ ਸਾਡੇ ਕਹਿੰਦੇ ਬੱਚੇ ਲੜਨ ਲੱਗ ਗਏ, ਮੇਰੀ ਭੈਣ ਕਹਿੰਦੀ ਹੈ ਵੀ ਅਸੀਂ ਤਾਂ ਕਿਸਮਤਾਂ ਵੀ ਬਦਲ ਲੈਂਦੇ ਆ, ਵੀ ਤੁਸੀਂ ਚੀਜ਼ਾਂ ਪਿੱਛੇ ਲੜੀ ਜਾਂਦੇ ਹੋ ਨਾ। ਛੋਟੇ ਹੁੰਦੇ ਭੈਣ ਭਰਾ ਆਪਾਂ ਹੀ ਕਰਦੇ ਸੀ, ਜੇ ਹੁਣ ਆਪਾਂ ਸੋਚੀਏ ਤਾਂ ਕੋਈ ਖਾਸ ਗੱਲ ਨਹੀਂ ਹੁੰਦੀ ਹੁੰਦੀ ਹੈਗੀ। ਰੋਸਿਆਂ ਨੂੰ ਬਾਹਲਾ ਨਾ ਵਧਾਇਆ ਕਰੋ ਤੇ ਆਪਦੇ ਭੈਣ ਭਰਾਵਾਂ ਦਾ ਸਾਥ ਦਿਆ ਕਰੋ ਹਨਾ, ਤੇ ਰਿਸ਼ਤਿਆਂ ਨੂੰ ਸੰਜੋ ਕੇ ਰੱਖਿਆ ਕਰੋ। ਮਤਲਬ ਵਧੀਆ ਲੱਗਿਆ ਮੈਨੂੰ ਤੁਹਾਡੇ ਨਾਲ ਗੱਲਾਂ ਕਰਕੇ। ਮੇਰਾ ਦਿਲ ਕਰਦਾ ਸੀ ਮੈਂ ਵੀਡੀਓ ਪਾਵਾਂ, ਬੋਲਾਂ ਤਿੱਥ ਤਿਉਹਾਰਾਂ ਤੇ ਹਨਾ। ਹੁਣ ਤਕਰੀਬਨ ਸਾਰੇ ਤਿਉਹਾਰ ਜਿਹੜੇ ਸਾਉਣ ਦੇ ਮਹੀਨੇ ਵਾਲੇ ਲੰਘ ਚੁੱਕੇ ਨੇਗੇ, ਹੁਣ ਅੱਗੇ ਹੋਰ ਤਿਉਹਾਰ ਬਥੇਰੇ, ਵਰਤ, ਦੀਵਾਲੀ ਚੱਲੀ ਜਾਣਾ ਰਹਿੰਦਾ ਵਾ। 2-3 ਮਹੀਨੇ ਤਿਉਹਾਰਾਂ ਦਾ ਸੀਜ਼ਨ ਹੁੰਦਾ ਹੈਗਾ ਤੇ ਬਹਾਨੇ ਨਾਲ ਕੁੜੀਆਂ ਦੀਆਂ ਰੀਝਾਂ ਨੇ ਜਿਹੜੀਆਂ ਉਹ ਪੂਰੀਆਂ ਹੋ ਜਾਂਦੀਆਂ ਨੇ। ਇਸ ਤੋਂ ਬਾਅਦ ਹੁਣ ਵਰਤਾਂ ਦਾ ਚੱਲ ਪਊਗਾ, ਵਾਧੂ ਰੀਲਾਂ ਬਣਨਗੀਆਂ ਵਰਤਾਂ ਤੇ। ਚਲੋ ਠੀਕ ਹੈ ਜੀ, ਤੇ ਵੀਡੀਓ the and ਇੱਥੇ ਹੀ ਕਰਦੇ ਆ। ਮੈਨੂੰ ਵਧੀਆ ਲੱਗਿਆ ਤੁਹਾਡੇ ਨਾਲ ਗੱਲਾਂ ਕਰਕੇ ਤੇ ਬਹੁਤ ਬਹੁਤ ਧੰਨਵਾਦ ਜੀ।